ਹਾਂਜੀ ਕੁਲਵੰਤ ਸਿੰਘ ਜੀ।
ਜੀ।
ਜਿੱਦਾਂ ਹੁਣ ਰਾਜਾ ਸਾਹਿਬ ਦੇ ਇੱਥੇ ਵੀ ਦਰਬਾਰ 'ਚ ਆਪਾਂ ਬੈਠੇ ਹਾਂ, ਮੇਲਾ ਸ਼ੁਰੂ ਹੋ ਰਿਹਾ ਸਾਲਾਨਾ ਇੱਕੀ, ਬਾਈ, ਤੇਈ ਤੇ।
ਜੀ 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 ਜੀ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਪਹਿਲਾਂ ਤਾਂ ਇਹ ਦੱਸੋ ਤੁਹਾਡੇ ਵੱਲੋਂ।
ਇਹ ਪ੍ਰਬੰਧ ਜੇ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਾਂ ਤਾਂ ਉਹ ਇਹ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਸੈਂਕੜਿਆਂ ਦੇ ਵਿੱਚ ਸੰਗਤ ਹੁੰਦੀ ਸੀ, ਫਿਰ ਹਜ਼ਾਰਾਂ ਵਿੱਚ ਹੋ ਗਈ ਹੈ ਤੇ ਹੁਣ ਉਹੀ ਸੰਗਤ ਜਿਹੜੀ ਲੱਖਾਂ ਦੇ ਵਿੱਚ ਵੱਧ ਗਈ ਹੈ। ਔਰ ਸੰਗਤ ਦਾ ਮਹਾਰਾਜ ਪ੍ਰਤੀ ਇੰਨਾ ਵੱਡਾ ਪਿਆਰ ਹੈ ਔਰ ਦਿਨ ਰਾਤ ਜਿਹੜੇ ਹੈਗੀ ਆ ਸੰਗਤ ਰਾਤ ਨੂੰ ਮਤਲਬ ਇੱਕ ਇੱਕ ਦੋ ਦੋ ਵਜੇ ਪੈਦਲ ਚੱਲ ਕੇ ਮਹਾਰਾਜ ਦੇ ਨਤਮਸਤਕ ਹੋਣ ਆਉਂਦੀ ਹੈ। ਸੋ ਇਹ ਅਸੀਂ ਜਿਹੜਾ ਹੁਣ ਮਹਾਰਾਜ ਦਾ ਜਿਹੜਾ ਇਹ ਪਚਾਸੀਵਾਂ ਜਿਹੜਾ ਹੈਗਾ ਜੋੜ ਮੇਲਾ ਅ, ਮਨਾਉਣ ਜਾ ਰਹੇ ਹਾਂ, ਜਿਹੜਾ ਕਿ ਅੱਜ ਇੱਕੀ ਤਰੀਕ ਤੋਂ ਸ਼ੁਰੂ ਹੋ ਗਿਆ ਔਰ ਇਹ ਤੇਈ ਤਰੀਕ ਤੱਕ ਚੱਲੇਗਾ। ਇੱਕੀ ਤਰੀਕ ਨੂੰ ਜਿੱਦਾਂ ਹੁਣ ਸਾਡੇ ਇੱਥੇ ਜਿਹੜਾ ਨਗਰ ਕੀਰਤਨ ਹੋਏਗਾ ਮਹਾਰਾਜ ਦੇ ਅ, ਆਪਣੇ ਸ਼ੋਭਾ ਯਾਤਰਾ ਦਾ, ਤੇ ਫਿਰ ਸ਼ਾਮ ਨੂੰ ਫਿਰ ਬਸ ਸਮਾਪਤੀ ਜਿਹੜੀ ਹੈਗੀ ਆ ਪਿੰਡ ਤੋਂ ਵਾਪਸ ਇੱਥੇ ਗੁਰੂ ਘਰ 'ਚ ਹੋਏਗੀ। ਔਰ ਇਸੇ ਤਰੀਕੇ ਨਾਲ ਫਿਰ ਰਾਤ ਦੇ ਦੀਵਾਨ ਅੱਠ ਵਜੇ ਚੱਲ ਪੈਂਦੇ ਨੇ, ਰਾਤ ਦੇ ਦੋ ਵਜੇ ਤੱਕ ਚੱਲਦੇ ਨੇ। ਇੱਦਾਂ ਹੀ ਕੱਲ੍ਹ ਸਵੇਰ ਦੇ ਢਾਡੀ ਅ, ਜਥਿਆਂ ਦੇ ਜਾਂ ਹੋਰ ਗੁਣਗਾਨ ਕਰਨ ਵਾਲੇ ਜਥਿਆਂ ਦਾ ਜਿਹੜਾ ਹੈਗਾ ਅ, ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿਹੜਾ ਅ, ਅ, ਸ਼ਾਮ ਦੇ ਅੱਠ ਵਜੇ ਤੱਕ ਚੱਲਦਾ ਹੈਗਾ, ਤੇ ਰਾਤ ਅੱਠ ਵਜੇ ਤੋਂ ਲੈ ਕੇ ਫਿਰ ਦੋ ਵਜੇ ਤੱਕ ਜਿਹੜੇ ਹੈਗੇ ਆ ਕੀਰਤਨ ਦਰਬਾਰ ਹੈ ਸਾਡਾ ਕੱਲ੍ਹ ਦਾ। ਇਸੇ ਤਰੀਕੇ ਨਾਲ ਪਰਸੋਂ ਦਾ ਸਾਰਾ ਦਿਨ ਜਿਹੜਾ ਫਿਰ ਉਹ ਅ, ਮਹਾਰਾਜ ਦੇ ਗੁਣਗਾਨ ਦੇ ਵਿੱਚ ਅ, ਚੱਲ ਜਾਂਦਾ ਤੇ ਮੁੜ ਕੇ ਛੇ ਕੁ ਵਜੇ ਦੇ ਕਰੀਬ ਜਾਣੀ ਕਿ ਸਮਾਪਤੀ ਇਸ ਗੁਰੂ ਘਰ ਦੀ ਹੋਈ ਹੈ।
ਜਿਹੜੇ ਕਲਾਕਾਰ ਆ ਰਹੇ
ਇਸ ਵਾਰ ਨਛੱਤਰ ਗਿੱਲ ਤੇ ਇੱਕ ਪੰਮਾ ਡੂਮੇ ਵਾਲੀ, ਇੱਕ ਬੂਟਾ ਮੁਹੰਮਦ ਜੀ, ਜਿਹੜਾ ਬੂਟਾ ਮੁਹੰਮਦ ਜੀ ਅ, ਜਿਹੜੇ ਸਿੰਗਰ ਨੇ ਉਹ ਅੱਜ ਇੱਕੀ ਨੂੰ, ਅ, ਤਰੀਕ ਨੂੰ ਤਕਰੀਬਨ ਨੌ ਦਸ ਵਜੇ ਉਹ ਆਪਣਾ ਆਪਣਾ ਪ੍ਰੋਗਰਾਮ ਲਾਉਣਗੇ। ਔਰ ਇਸ ਤੋਂ ਇਲਾਵਾ ਜਿੱਦਾਂ ਤੁਸੀਂ ਦੇਖਦੇ ਹੋ ਕਿ ਜਿੱਦਾਂ ਜਿੱਦਾਂ ਸੰਗਤ ਵਧੀ ਜਾਂਦੀ ਹੈ ਉੱਦਾਂ ਉੱਦਾਂ ਮਹਾਰਾਜ ਦੇ ਜਿਹੜੇ ਸੰਗਤ ਦੇ ਲਈ ਪ੍ਰਬੰਧ ਕਰਨੇ ਅ, ਮ- ਸਾਡੀ ਕਮੇਟੀ ਜਿਹੜੀ ਹੈ ਗੁਰੂ ਘਰ ਦੀ ਉਹ ਕਰਦੀ ਰਹਿੰਦੀ ਹੈ। ਹੁਣ ਜੇ ਤੁਹਾਨੂੰ ਅਸੀਂ ਦੱਸੀਏ, ਇਸ ਸਾਲ ਅਸੀਂ ਤਕਰੀਬਨ ਦੋ ਕੁ ਮਹੀਨਿਆਂ ਦੇ ਵਿੱਚ ਹੀ ਪੂਰਾ ਵੱਡਾ ਪੰਡਾਲ ਬਾਹਰ ਲੈ ਗਏ ਤੇ ਘੱਟੋ ਘੱਟ ਸਵਾ ਸੌ ਬੰਦਾ ਇੱਕੋ ਟਾਈਮ ਰੈਸਟ ਰੂਮ ਵਿੱਚ ਜਾ, ਜਾ ਸਕਦਾ, ਉੱਥੇ ਆਪਣੀਆਂ ਸੁਵਿਧਾਵਾਂ ਲੈ ਸਕਦਾ। ਐਡਾ ਵੱਡੇ ਰੈਸਟ ਰੂਮ ਬਣਾਏ ਅਸੀਂ।
ਠੀਕ।
ਤੇ ਲੰਗਰ ਹਾਲ ਸਾਡਾ ਬੜਾ ਛੋਟਾ ਸੀਗਾ, ਜਿਹੜੀ ਪਹਿਲੋਂ ਜਿੱਥੇ ਸਟੇਜ ਲੱਗਦੀ ਹੁੰਦੀ ਸਾਨੂੰ, ਅਸੀਂ ਉਹਨੂੰ ਲੰਗਰ ਹਾਲ 'ਚ ਤਬਦੀਲ ਕਰਤਾ। ਔਰ ਮੈਨੂੰ ਲੱਗਦਾ ਹੈ ਕਿ ਸੰਗਤ ਨੇ ਕਾਫੀ ਇਹਨੂੰ ਸ਼ਲਾਘਾ ਕੀਤੀ ਹੈਗੀ ਹੈ ਇਸ- ਇਹਨਾਂ ਕੰਮਾਂ ਦੀ ਮਹਾਰਾਜ ਦੇ ਕਮੇ- ਜੋ ਕਮੇਟੀ ਵੱਲੋਂ ਹੋਏ ਨੇ। ਸੋ ਬਾਕੀ ਮਹਾਰਾਜ ਦੇ ਜੀਵਨ ਬਾਰੇ ਅ, ਤੁਸੀਂ ਪੁੱਛਦੇ ਸੀਗੇ।
ਹਾਂਜੀ।
ਅ, ਮਹਾਰਾਜ ਜੀ ਦਾ ਅ, ਉੱਨੀ ਸੌ ਬਾਹਠ ਦੇ ਵਿੱਚ ਪ੍ਰਕਾਸ਼ ਹੋਇਆ ਸੀ।
ਤੇ ਜ਼ਿਆਦਾ ਇਹਨਾਂ ਦਾ ਪਿੰਡ ਪਿੱਛੋਂ ਮੰਨਣਾ ਮੰਨਣਾ ਸੀਗਾ, ਜੋ ਕਿ ਸ਼ਾਹ ਅ, ਪ੍ਰਕਾਸ਼ ਜਿਹੜਾ ਉਹ ਅਠਾਰਾਂ ਸੌ ਬਾਹਠ ਦੇ ਵਿੱਚ ਮੰਨਣਾ ਇਹਨਾਂ ਦਾ ਪਿੰਡ ਸੀ। ਵੈਸੇ ਇਹਨਾਂ ਦਾ ਬੱਲੋਵਾਲ ਜੋ ਨਾਨਕੀ ਘਰ ਸੀਗਾ, ਉੱਥੇ ਪ੍ਰਕਾਸ਼ ਹੋਇਆ ਸੀ। ਸੋ ਉਸ ਤੋਂ ਬਾਅਦ ਜਿੱਦਾਂ ਸ਼ੁਰੂ ਤੋਂ ਹੀ ਜੇ ਜਿਹੜੀਆਂ ਇਸ ਤਰ੍ਹਾਂ ਦੀਆਂ ਰੂਹਾਂ ਹੁੰਦੀਆਂ, ਜਿਹੜੇ ਖੁਦ ਖੁਦਾ ਹੁੰਦੇ ਨੇ, ਉਹ ਸਾਡੇ ਵਰਗੇ ਲੋਕਾਂ ਨਾਲੋਂ ਵੱਖਰੇ ਹੀ ਹੁੰਦੇ ਨੇ। ਤੇ ਫਿਰ ਉਹ ਬਹੁਤ ਮਤਲਬ ਜਾਣੀ ਕਿ ਛੋਟੀ ਉਮਰ ਵਿੱਚ ਹੀ ਇਸ ਅਧਿਆਤਮਿਕਵਾਦ ਵਿੱਚ ਮਹਾਰਾਜ ਚਲੇ ਗਏ ਸੀਗੇ। ਫਿਰ ਉਹ ਅ, ਕੋਈ ਹਰਿਦੁਆਰ ਦੀ ਮੰਡਲੀ ਸੀ ਅ, ਮਤਲਬ ਸੰਤਾਂ ਦੀ, ਉਹਨਾਂ ਦੇ ਨਾਲ ਚਲੇ ਗਏ। ਉਸ ਤੋਂ ਬਾਅਦ ਜਦੋਂ ਕਹਿੰਦੇ ਹੁੰਦੇ ਉਦੋਂ ਅ, ਅ, ਜਦੋਂ ਪੁਰਾਣਾ ਸਮਾਂ ਸੀ ਤੇ ਪਿੰਡਾਂ ਦੇ ਵਿੱਚ ਪ- ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਘੱਟ ਹੁੰਦਾ ਸੀਗਾ, ਬਟ ਉਹ ਫਿਰ ਜਦੋਂ ਇਹਨਾਂ ਜੀ ਬੀੜ ਸਾਹਿਬ ਜਿਹਨੂੰ ਕਹਿੰਦੇ ਸੀ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਦੇਹ ਜਿਹੜੀ ਇਹਨਾਂ ਕੋਲ ਹੁੰਦੀ ਸੀ ਜ਼ਿਆਦਾ ਸੰਤਾਂ ਕੋਲੋਂ, ਉਹ ਉਹ ਜਿਹੜੇ ਸੰਤ ਸੀਗੇ ਪਿੰਡ ਪਿੰਡ ਜਾ ਕੇ ਉਹਦਾ ਗੁਰਬਾਣੀ ਦਾ ਪ੍ਰਚਾਰ ਕਰਦੇ ਹੁੰਦੇ ਸੀ। ਤੇ ਮਹਾਰਾਜ ਉਸੇ ਮੰਡਲੀ 'ਚ ਹੁੰਦੇ ਸੀਗੇ। ਉਸੇ ਮੰਡਲੀ ਦੇ ਵਿੱਚ ਹੀ ਫਿਰ ਮਹਾਰਾਜ ਯਾਨੀ ਕਿ ਗੁਰਬਾਣੀ ਦਾ ਪ੍ਰਚਾਰ ਜਾਂ ਜੋ- ਜੋ ਵੀ ਮਹਾਰਾਜ ਨੇ ਆਪਣੇ ਅ, ਉਹਨਾਂ ਦੇ ਉਪਦੇਸ਼ ਹੁੰਦੇ ਸੀਗੇ, ਉਸ ਹਿਸਾਬ ਨਾਲ ਲੋਕਾਂ ਨੂੰ ਸਮਝਾਉਂਦੇ ਹੁੰਦੇ ਸੀਗੇ। ਇਸ ਤਰੀਕੇ ਨਾਲ ਜਦੋਂ ਇੱਕ ਵਾਰੀ ਅ, ਕਹਿੰਦੇ ਹਰਿਦੁਆਰ ਤੋਂ ਅ, ਇੱਥੇ ਝਿੰਗੜਾ ਆ ਕੇ ਪੜਾਅ ਕੀਤਾ ਕਿਸੇ ਇਸ ਸੰਤ ਅ, ਅ, ਮਤਲਬ ਸਾਧੂ ਸੰਤਾਂ ਦੇ ਮੰਡਲੀ ਨੇ, ਉਹਨਾਂ ਵਿੱਚ ਮਹਾਰਾਜ ਸੀਗੇ। ਤੇ ਇਸੇ ਹੀ ਪਿੰਡ ਜਾਣੀ ਕਿ ਅ, ਇਹਨਾਂ ਦੇ ਗੁਰੂ ਬਾਬਾ ਜਵਾਹਰ ਸਿੰਘ ਜੀ ਅ, ਮਤਲਬ ਰਹਿੰਦੇ ਸੀਗੇ ਝਿੰਗੜਾਂ ਦੇ ਵਿੱਚ। ਇਹ ਸੰਤ ਦਾ ਮਤ ਹੁੰਦਾ ਇੱਕ ਵੀ ਜਦੋਂ ਇਸ, ਅ, ਮਤਲਬ ਇਸ ਅਧਿਆਤਮਿਕ ਜੀਵਨ ਦੇ ਵਿੱਚ ਇਹ ਲੋਕ ਸਵਾ ਗੁਣਗਾਨ ਕਰਦੇ ਆ ਮਹਾਰਾਜ ਦਾ, ਤੇ ਮੁੜ ਕੇ ਪ੍ਰਸ਼ਾਦਾ ਜਾਂ ਜੋ ਵੀ ਹੈਗੀ ਰਸਦ ਗਜ਼ਾ ਕਰਕੇ ਉਹ ਲੈਂਦੇ ਨੇ। ਗਜ਼ਾ ਕਰਨਾ ਹੁੰਦਾ ਅਲਖ ਜਗਾ ਕੇ, ਮਤਲਬ ਜੋ ਜੋ ਵੀ ਜੋ ਵੀ ਹੁੰਦਾ ਹੋਵੇ ਉਹ ਸਾਰਾ ਇਕੱਠਾ ਕਰਕੇ ਬਾਅਦ ਚ ਉਹਨੂੰ ਇੱਕ ਲੰਗਰ ਦਾ ਰੂਪ ਦਿੱਤਾ ਜਾਂਦਾ ਸੀਗਾ।
ਹਾਂਜੀ, ਉਹਨਾਂ ਦਾ ਠੀਕ
ਇਹ ਗਜ਼ਾ ਕਰਦੇ ਕਰਦੇ ਬਾਬਾ ਜਵਾਹਰ ਸਿੰਘ ਜੀ ਕੋਲ ਉਹਨਾਂ ਦੇ ਡੋਰ ਖੜਕਾਇਆ ਤੇ ਉਹ ਜਾਣੀ ਜਾਣ ਸੀਗੇ, ਉਹਨਾਂ ਨੇ ਇਹਨਾਂ ਨੂੰ ਪੜ੍ਹ ਲਿਆ ਤੇ ਉਹਨਾਂ ਨੇ ਉਸੇ ਵੇਲੇ ਇਹਨਾਂ ਨੂੰ ਕਿਹਾ ਵੀ ਗਿੱਦੜਾਂ ਦੇ ਟੋਲੇ 'ਚ ਸ਼ੇਰ ਕਿੱਥੇ ਤੁਰਿਆ ਫਿਰਦਾ। ਤੇ ਇਹਨੇ ਉਦੋਂ ਉਹ ਨਹੀਂ ਉਹਨਾਂ ਨਾਲ ਗੱਲ ਕੀਤੀ। ਇਹਨਾਂ ਨੇ ਮੁੜ ਕੇ ਉੱਥੇ ਗ- ਆਪਣੇ ਡੇਰੇ ਮੰਡਲੀ ਛੱਡ ਕੇ ਆਪਣਾ ਰਾਸ਼ਨ ਮੁੜ ਕੇ ਫਿਰ ਇਹਨਾਂ ਕੋਲ ਆ ਗਿਆ, ਮਹਾਰਾਜ ਬਾਬਾ ਜਵਾਹਰ ਸਿੰਘ ਕੋਲ, ਵੀ ਤੁਸੀਂ ਇਹ ਗੱਲ ਕੀਤੀ ਸੀ, ਇਹਦਾ ਮਤਲਬ ਕੀ ਆ? ਫਿਰ ਉਹਨਾਂ ਨੇ ਇਹਨਾਂ ਦੀ ਅਧਿਆਤਮਿਕਵਾਦ ਦਾ ਸਫ਼ਰ ਦੱਸਿਆ ਜਾਂ ਇਹਨਾਂ ਨੂੰ ਉਹ ਤੋਂ ਜਾਣੂ ਕਰਾਇਆ ਵੀ ਤੁਸੀਂ ਕਿਸ ਪਦਵੀ ਦੇ ਮਾਲਕ ਹੋ, ਕਿੱਡੀ ਤੁਹਾਡੀ ਪਦਵੀ ਵੱਡੀ ਪਦਵੀ ਹੈ।
ਠੀਕ ਹੈ।
ਫਿਰ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਇਹਨਾਂ ਨੂੰ ਬਾਬਾ ਜਵਾਹਰ ਸਿੰਘ ਜੀ ਨੂੰ ਗੁਰੂ ਧਾਰ ਲਿਆ ਸੀ। ਫਿਰ ਉਹਨਾਂ ਦੇ ਨ- ਨਾਲ ਹੀ ਰਹੇ ਝਿੰਗੜਾਂ ਦੇ ਵਿੱਚ। ਫਿਰ ਉਹਨਾਂ ਨੇ ਨਾਮ ਦੀ ਕਮਾਈ ਜਾਂ ਜੋ ਵੀ ਇਹ ਸੰਤ ਮਤ ਦਾ ਜੀਵਨ ਹੈਗਾ ਉਹਦੇ ਵਿੱਚ ਹੀ ਫਿਰ ਰਹੇ। ਇਹ ਹੌਲੀ ਹੌਲੀ ਇਹਨਾਂ ਨੇ ਚਾਲੀ ਸਾਲ ਦੀ ਉਮਰ ਦੇ ਵਿੱਚ ਤਾਂ ਆਪਣੇ ਗੁਰੂ ਗ੍ਰੰਥ ਆਪਣੇ ਇਹਨਾਂ ਦਾ ਭਗਵਾਨ ਬਿਲਾਸ ਹੈ ਗ੍ਰੰਥ, ਉਹ ਲਿਖ ਦਿੱਤਾ, ਚਾਲੀ ਸਾਲ ਦੀ ਉਮਰ 'ਚ ਕਰ ਲਿਖ ਦਿੱਤਾ।
ਹਾਂਜੀ, ਗ੍ਰੰਥ ਲਿਖ ਇੱਥੇ ਕਦੋਂ ਆਏ ਜੀ ਰਾਜਾ ਸਾਹਿਬ ਦੇ ਮਜ਼ਾਰੇ?
ਇਹ ਤਕਰੀਬਨ ਮੈਨੂੰ ਜੋ ਲੱਗਦਾ ਆ ਵੀ ਅਮ, ਵੀਹ ਪੱਚੀ ਸਾਲ ਦੇ ਹੋਣੇ ਆ ਮੇਰੇ ਖਿਆਲ 'ਚ ਜਦੋਂ ਮਹਾਰਾਜ ਫਿਰ ਇੱਥੇ ਆਏ ਸੀਗੇ।
ਜਦੋਂ ਇੱਥੇ ਆਏ। ਠੀਕ ਹੈ। ਜੋਤੀ ਜੋਤ ਵੀ ਇੱਥੇ ਸਮਾਈ?
ਤੇ ਹਾਂਜੀ ਹਾਂਜੀ ਫਿਰ ਉੱਨੀ ਸੌ ਚਾਲੀ ਦੇ ਵਿੱਚ ਮਹਾਰਾਜ ਨੇ ਜਿਹੜਾ ਅਮ, ਜ- ਸਰੀਰ ਵੀ ਇੱਥੇ ਸਾਡੇ ਪਿੰਡ ਵਿੱਚ ਹੀ ਜਾਣੀ ਕਿ ਛੱਡਿਆ ਸੀਗਾ, ਸਰੀਰਕ ਤੌਰ ਤੇ ਗਏ ਸੀ ਇੱਥੋਂ।
ਠੀਕ ਹੈ।
ਤੇ ਇਹ ਜਿਹੜਾ ਆਹ ਸਥਾਨ ਹੈ, ਇਹ ਬੇਸਿਕਲੀ ਮਤਲਬ ਸਾਂਝੀ ਜਗ੍ਹਾ ਦਾ ਇੱਕ ਪਿੰਡ ਦੀ ਜਾਂ ਸਾਂਝੀ ਸ਼ਾਮਲਾਟ ਜਾਂ ਉਜਾੜ ਬੀਆਬਾਨ ਸੀਗਾ ਇਹ। ਤੇ ਉਹ ਫਿਰ ਮਹਾਰਾਜ ਨੇ ਜਦੋਂ ਵੀ ਜਾਣੀ ਕਿ ਤਪੱਸਿਆ ਤੋਂ ਬਾਅਦ ਉਹਨਾਂ ਤੋਂ ਇੱਥੇ ਆਉਂਦੇ ਹੁੰਦੇ ਸੀਗੇ, ਤੇ ਉਹਨਾਂ ਨੇ ਇੱਥੇ ਹੀ ਲੰਗਰ ਦੀ ਪ੍ਰਥਾ ਚਲਾਈ।
ਹਾਂਜੀ।
ਤੇ ਜਿਹੜੀ ਪਹਿਲੀ ਪ੍ਰਥਾ ਮ- ਲੰਗਰ ਦੀ ਪ੍ਰਥਾ ਦੇ ਜਿਹੜੇ ਅ, ਲਾਂਗਰੀ ਬਣਾਏ, ਉਹ ਮਹੰਤ ਪੂਰਨ ਦਾਸ ਜੀ ਬਣਾਏ, ਵੀ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਾਣੀ ਕਿ ਲੰਗਰ ਰਸੋਖਾਨੇ ਵਿੱਚ ਹੀ ਲਾਇਆ।
ਅੱਛਾ।
ਤੇ ਗੁਰਦਾ ਗੁਰੂ ਘਰ ਦਾ ਮੇਰੇ ਖਿਆਲ 'ਚ ਜੋ ਮੈਨੂੰ ਜਿੰਨਾ ਕੁ ਮੈਨੂੰ ਅ, ਸਿਆਣਿਆਂ ਤੋਂ ਪਤਾ ਲੱਗਦਾ, ਉੱਨੀ ਸੌ ਪੰਜਾਹ ਕੁ ਤੋਂ ਬਾਅਦ ਹੀ ਹੋਇਆ ਇਹ, ਕਿਉਂਕਿ ਉੱਨੀ ਸੌ ਚਾਲੀ ਵਿੱਚ ਮਹਾਰਾਜ ਅ, ਸਰੀਰਕ ਤੌਰ ਤੇ ਚਲੇ ਗਏ ਸੀਗੇ।
ਗੁਰਦੁਆਰਾ ਸਾਹਿਬ ਦਾ ਫਿਰ? ਅੱਛਾ। ਠੀਕ ਹੈ, ਉਹਨਾਂ ਤੋਂ ਬਾਅਦ।
ਤੇ ਹਾਂ, ਉਹਨਾਂ ਤੋਂ ਫਿਰ ਮੇਰੇ ਖਿਆਲ 'ਚ ਜੋ ਮੈਨੂੰ ਸਿਆਣਿਆਂ ਤੋਂ ਪੁੱਛੀਦਾ ਤੇ ਉਹ ਮੇਰੇ ਖਿਆਲ ਉੱਨੀ ਸੌ ਪੰਜਾਹ ਪਚਵੰਜਾ ਦੇ ਵਿੱਚ ਇਹ ਸ਼ਾਇਦ ਇਹ ਗੁਰੂ ਘਰ ਸਟਾਰਟ ਹੋਇਆ। ਉਹ ਥੋੜ੍ਹਾ ਬਣਿਆ, ਫਿਰ ਹੌਲੀ ਹੌਲੀ ਬਣਦਾ ਰਿਹਾ।
ਠੀਕ
ਹੁਣ ਤਾਂ ਤੁਹਾਨੂੰ ਪਤਾ ਹੀ ਹੈ ਕਿੱਡਾ ਵੱਡਾ ਮਹਾਰਾਜ ਦਾ ਸਥਾਨ ਹੈ। ਹਾਂਜੀ, ਸੰਗਤ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਗੁਰੂ ਮਹਾਰਾਜ ਦੇ ਜਦੋਂ ਆਪਾਂ ਉਹ ਤਾਬਿਆ 'ਚ ਆ ਗਏ ਤੇ ਫਿਰ ਉਹਨਾਂ ਦੇ ਹੀ ਹੋ ਜਾਣਾ ਚਾਹੀਦਾ ਸੰਗਤ ਨੂੰ, ਕਿਉਂਕਿ ਗੁਰੂ ਦਾ ਜੋ ਉਪਦੇਸ਼ ਆ ਉਹੀ ਉਹਨਾਂ ਅ, ਕਹਿਣਾ ਸਾਡਾ ਇੱਕ ਜੀਵਨ ਜਿਹੜਾ ਹੈਗਾ ਸ- ਜਿਹੜਾ ਸਹੀ ਕਰ ਸਕਦਾ ਹੈ।
ਸੰਗਤ।
ਸੋ ਮੈਂ ਇਹ ਕਹਾਂਗਾ ਵੀ ਆਪਣੇ ਤੁਸੀਂ ਵਧੀਆ ਮੱਤ ਦੇ ਨਾਲ, ਮਨ ਦੇ ਨਾਲ ਮਹਾਰਾਜ ਦੇ ਘਰ ਆਓ, ਤੇ ਹੋਰ ਚੰਗੇ ਮਾੜੇ ਵੀ ਲੋਕ ਵਿੱਚ ਨਾਲ ਹੀ ਹੋ ਜਾਂਦੇ ਨੇ, ਤੇ ਮਹਾਰਾਜ ਚਲੋ ਉਹਨਾਂ ਦੇ ਭਲਾ ਕਰਨ। ਤੇ ਮੈਂ ਕਹਾਂਗਾ ਸਾਰੇ ਲੋਕ ਡਿਸਪਲਿਨ 'ਚ ਰਹਿ ਕੇ, ਮਹਾਰਾਜ ਦੀ ਅ, ਸ਼ਰਧਾ ਦੇ ਵਿੱਚ ਰਹਿ ਕੇ ਇਹ ਜਿਹੜਾ ਜੋੜ ਮੇਲਾ ਹੈ ਇਹਨੂੰ ਸੰਪੂਰਨ ਕਰਨ। Thank you.
Thank you.